ਕਸਬਾ ਨਡਾਲਾ 'ਚ ਹੋਈ ਚੋਰੀ ਮਾਮਲੇ ਵਿੱਚ ਨਡਾਲਾ ਪੁਲਿਸ ਵੱਲੋਂ ਇੱਕ ਚੋਰ ਨੂੰ ਕਾਬੂ ਕੀਤਾ ਗਿਆ। ਜ਼ਿਲ੍ਹਾ ਪੁਲਿਸ ਮੁਖੀ ਦੀਆਂ ਹਦਾਇਤਾਂ ਤੇ ਡੀਐਸਪੀ ਭੁਲੱਥ ਕਰਨੈਲ ਸਿੰਘ, ਥਾਣਾ ਮੁਖੀ ਸੁਭਾਨਪੁਰ ਅਮਨਦੀਪ ਨਾਰ ਤੇ ਚੌਂਕੀ ਇੰਚਾਰਜ ਨਡਾਲਾ ਬਲਵਿੰਦਰ ਸਿੰਘ ਬਲਜਿੰਦਰ ਸਿੰਘ ਵੱਲੋਂ ਭੈੜੇ ਪੁਰਸ਼ਾਂ ਖਿਲਾਫ ਚਲਾਈ ਮੁਹਿੰਮ ਤਹਿਤ ਲੰਘੇ ਦਿਨੀ ਕਸਬਾ ਨਡਾਲਾ 'ਚ ਹੋਈ ਚੋਰੀ ਦੇ ਮਸਲੇ ਨੂੰ ਸੁਲਝਾਉਂਦਿਆਂ ਇੱਕ ਚੋਰ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦਿਆਂ ਚੌਂਕੀ ਇੰਚਾਰਜ ਬਲਜਿੰਦਰ ਸਿੰਘ ਨੇ ਦੱਸਿਆ ਕਿ ਬੀਤੀ 26 ਜੂਨ ਨੂੰ ਸੰਨੀ ਪੁੱਤਰ ਬਿੰਦਰ ਵਾਸੀ ਰਈਆ ਨੇ ਆਪਣੇ ਦੋ ਹੋਰ ਸਾਥੀਆਂ ਸਾਂ ਨਾਲ ਮਿਲ ਕੇ ਡਾਕਟਰ ਮੇਹਰ ਸਿੰਘ ਕਲੋਨੀ ਨੇੜੇ ਪ੍ਰਵਾਸੀ ਭਾਰਤੀ ਪਰਮਜੀਤ ਸਿੰਘ ਮੱਟੂ ਦੇ ਘਰ 'ਚ ਦਾਖਲ ਹੋ ਕੇ ਉੱਥੇ ਰਹਿੰਦੇ ਕਿਰਾਏਦਾਰਾਂ ਰਣਜੀਤ ਸਿੰਘ ਅਤੇ ਕੁਲਦੀਪ ਸਿੰਘ ਦੇ ਕਮਰਿਆਂ 'ਚ ਦਾਖਲ ਹੋ ਕੇ ਨਕਦੀ ਤੇ ਗਹਿਣੇ ਚੋਰੀ ਕੀਤੇ ਸਨ। ਪੁਲਿਸ ਨੇ ਮੁੱਢਲੀ ਤਫਤੀਸ਼ ਅਮਲ 'ਚ ਲਿਆਉਂਦਿਆਂ ਉਕਤ ਚੋਰ ਨੂੰ ਵਾਰਦਾਤ ਵੇਲੇ ਵਰਤਿਆ ਸਪਲੈਂਡਰ ਮੋਟਰਸਾਈਕਲ PB 17C 7157 ਸਣੇ ਕਾਬੂ ਕਰਕੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਹੈ ਤੇ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਪੁੱਛਗਿੱਛ ਦੌਰਾਨ ਇਸ ਨੇ ਮੰਨਿਆ ਕਿ ਉਕਤ ਚੋਰੀ ਇਹਨਾਂ ਨੇ ਕੀਤੀ ਸੀ ਅਤੇ ਬਾਕੀ ਇਸ ਦੇ ਦੋ ਸਾਥੀ ਵੀ ਜਲਦ ਹੀ ਸਲਾਖਾਂ ਪਿੱਛੇ ਹੋਣਗੇ।
ਜੀ ਸਰ, ਇਹ ਜੀ ਮਿਤੀ 26/6/25 ਨੂੰ ਜੀ ਵਕਤ ਕਰੀਬ 11:30 ਵਜੇ ਇਹਨਾਂ ਨੇ ਸਾਡੇ ਕਸਬਾ ਨਡਾਲਾ ਦੇ ਵਿੱਚ ਰਣਜੀਤ ਸਿੰਘ ਪੁੱਤਰ ਗੁਰਾ ਸਿੰਘ ਵਾਸੀ ਨਡਾਲਾ ਜੀ, ਉਹਨਾਂ ਦੇ ਘਰ ਦੇ ਵਿੱਚ ਚੋਰੀ ਕੀਤੀ ਸੀ। ਚੋਰੀ ਕਰਕੇ ਇਹ ਮੋਟਰਸਾਈਕਲ ਤੇ ਸਮੇਤ ਦੋਸ਼ੀ ਤਿੰਨ ਸੀ ਜੀ, ਫਰਾਰ ਹੋ ਗਏ ਜੀ।
ਕਿੱਥੋਂ ਕਾਬੂ ਕੀਤਾ ਗਿਆ? ਕਿੰਨੇ ਜਾਣੇ ਸੀ ਇਹ?
ਇਹ ਸਰ ਕੁੱਲ ਤਿੰਨ ਦੋਸ਼ੀ ਸੀ ਜੀ ਤੇ ਇਹਨੂੰ ਅਸੀਂ ਆਪਣੇ ਮੁਖਬਰ ਖਾਸ ਦੀ ਇਤਲਾਹ ਤੇ ਇਹਨੂੰ ਰਈਏ ਲਾਗਿਓਂ ਗ੍ਰਿਫਤਾਰ ਕੀਤਾ ਜੀ ਤੇ ਵਾਰਦਾਤ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਵੀ ਰਿਕਵਰ ਕਰ ਲਿਆ ਜੀ।
ਦੋਸ਼ੀ ਦੀ ਪਛਾਣ ਕਿਸ ਨਾਮ ਤੋਂ ਹੋਈ ਹੈ?
ਦੋਸ਼ੀ ਦਾ ਨਾਮ ਹੈਗਾ ਜੀ ਇਹ ਇਹੀ ਜਿਹੜਾ ਆਲਰੇਡੀ ਪਹਿਲਾਂ ਹੀ ਮੁਕੱਦਮਾ ਨੰਬਰ 141 ਮਿਤੀ 26/6/25 ਜੇਰੇ ਧਾਰਾ 331 ਜਿਮਨ 3 305 BNS ਤਹਿਤ ਦਰਜ ਰਜਿਸਟਰ ਕੀਤਾ ਗਿਆ ਹੈ ਜੀ। ਤੇ ਇਹਦੀ ਜਿਹੜੀ ਫੋਟੋ ਤੋਂ ਕੈਮਰੇ CCTV photo ਤੋਂ ਆਧਾਰ ਤੇ ਇਹਦੀ ਜਿਹੜੀ ਸ਼ਨਾਖਤੀ ਹੋ ਚੁੱਕੀ ਹੈ ਜੀ। ਤੇ ਇਹਦਾ ਨਾਮ ਹੈਗਾ ਜੀ ਸਨੀ ਪੁੱਤਰ ਬਿੰਦਰ ਵਾਸੀ ਰਈਆ ਕਲੋਨੀ ਜੀ।
ਕੀ ਰਿਕਵਰੀ ਹੋਈ ਇਸ ਟਾਈਮ ਇਸ ਦੀ?
ਇਹਦੇ ਕੋਲ ਸਰ ਵਾਰਦਾਤ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਰਿਕਵਰ ਹੋ ਗਿਆ ਜੀ ਤੇ 2 ਦਿਨ ਪੁਲਿਸ ਰਿਮਾਂਡ ਤੇ ਜੀ ਤਫਤੀਸ਼ ਜਾਰੀ ਹੈ।
ਠੀਕ ਹੈ ਸਰ।